ਹੈ, ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਪੁਲਿਸ ਫੋਰਸ, ਕਿੰਨੀਆਂ ਗੱਡੀਆਂ, ਹਜ਼ਾਰਾਂ ਮੋਟਰਸਾਈਕਲ, ਕਾਰਾਂ, ਇਹ ਸਾਰੀ ਪੁਲਿਸ ਫੋਰਸ ਹੈ। ਆਹ ਲੰਮਾ ਘੱਟੋ ਘੱਟ 100 ਏਕੜ ਦੇ ਵਿੱਚ ਬੁਰਾੜੀ ਦਾ ਮੈਦਾਨ ਹੈ। ਇੱਥੇ ਤੁਸੀਂ ਆ ਗਏ, ਇਹ ਕਰਨਾਲ ਬਾਈਪਾਸ ਤੋਂ ਬਾਹਰ ਬਾਹਰ ਹੋ ਕੇ ਖੱਬੇ ਹੱਥ ਆ ਕੇ ਬੁਰਾੜੀ ਪਿੰਡ ਆ ਜਾਂਦਾ ਹੈ, ਯੂਪੀ ਵਾਲੀ ਸਾਈਡ ਆ ਜਾਂਦਾ ਹੈ। ਚਲੋ ਮੰਨ ਲਓ ਕਿ ਸਾਰਾ ਕਿਸਾਨ ਇੱਥੇ ਆ ਗਿਆ। ਇੱਥੇ ਤੁਸੀਂ ਭਾਵੇਂ 6 ਮਹੀਨੇ ਬੈਠੇ ਰਹੋ, ਭਾਵੇਂ ਸਾਲ ਬੈਠੇ ਰਹੋ, ਜਦੋਂ ਤੱਕ ਦਿੱਲੀ ਦੀਆਂ ਸੜਕਾਂ ਜਾਮ ਨਹੀਂ ਹੁੰਦੀਆਂ, ਦਿੱਲੀ ਦਾ ਤਖਤ ਉਦੋਂ ਤੱਕ ਨਹੀਂ ਹਿੱਲਣਾ। ਜਦੋਂ ਦਿੱਲੀ ਦੇ ਲੋਕ ਰੌਲਾ ਪਾਉਣਗੇ ਕਿ ਸਾਡਾ ਜੀਣਾ ਬਿਹਾਲ ਹੋ ਗਿਆ, ਜਦੋਂ ਉਹਨਾਂ ਨੂੰ ਪਤਾ ਲੱਗੂ ਕਿ ਸਾਡਾ ਕਿਸਾਨਾਂ ਦਾ ਦਰਦ ਕੀ ਆ, ਫੇਰ ਤੁਹਾਨੂੰ ਨੈਸ਼ਨਲ ਮੀਡੀਆ ਕਵਰ ਕਰੂਗਾ, ਫੇਰ ਰੌਲਾ ਪਊਗਾ। ਸਾਨੂੰ ਬੁਰਾੜੀ ਨਹੀਂ ਆਉਣਾ ਚਾਹੀਦਾ। ਅਸੀਂ ਇੱਕ ਚਾਰ ਦੀਵਾਰੀ 'ਚ ਬੰਦ ਹੋ ਜਾਵਾਂਗੇ, ਅਸੀਂ ਮੁੱਠੀ 'ਚ ਆ ਜਾਵਾਂਗੇ ਬੀਜੇਪੀ ਦੀ 'ਚ ਕਿ ਅਸੀਂ ਬਾਹਰ ਨਿਕਲੀਏ ਜਾਂ ਨਾ ਨਿਕਲੀਏ। ਸਾਡਾ ਖਾਣਾ ਪਾਣੀ ਬੰਦ ਹੋ ਜਾਊਗਾ, ਸਾਡੀ ਸਪਲਾਈ ਟੁੱਟ ਜਾਊਗੀ, ਸਾਡਾ ਇੰਟਰਨੈਟ ਬੰਦ ਹੋ ਜਾਊਗਾ। ਸਾਨੂੰ ਨਹੀਂ ਬੁਰਾੜੀ ਆਉਣਾ ਚਾਹੀਦਾ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਨੌਜਵਾਨਾਂ ਨੇ ਬੈਰੀਕੇਡਸ ਤੋੜੇ, 20-50 ਟਰਾਲੀਆਂ ਪਹਿਲਾਂ ਆ ਗਈਆਂ, ਹੁਣ ਉਹ ਮੈਨੂੰ ਮਿਲੇ ਆ, ਕੁਝ ਮਾਨਸਾ ਦੇ ਆ, ਕੁਝ ਸੰਗਰੂਰ ਦੇ ਆ, ਕੁਝ ਅਮਲੋਹ ਦੇ ਆ, ਉਹ ਸਾਰੇ ਫਸੇ ਬੈਠੇ ਨੇ। ਨਾ ਉਹਨਾਂ ਦੀਆਂ ਟਰਾਲੀਆਂ ਨਿਕਲਣ ਦੇ ਰਹੇ ਨੇ, ਨਾ ਉਹਨਾਂ ਨੂੰ ਕੋਈ ਰਾਸ਼ਨ ਪਾਣੀ ਮਿਲਣਾ। ਸੋ ਇਸ ਕਰਕੇ ਬੁਰਾੜੀ ਨਹੀਂ ਆਉਣਾ ਚਾਹੀਦਾ। ਦਿੱਲੀ ਦੀਆਂ ਸੜਕਾਂ ਜਾਮ ਕਰੋ। ਬੱਚਾ ਬੱਚਾ ਦਿੱਲੀ ਦੀਆਂ ਸੜਕਾਂ ਤੇ, ਜੰਤਰ ਮੰਤਰ ਰੋਡ ਹੈ, ਏਅਰਪੋਰਟ ਰੋਡ ਹੈ, ਜਿੰਨੇ ਆਜ਼ਾਦਪੁਰ ਮੰਡੀ ਹੈ, ਇੰਡੀਆ ਗੇਟ ਹੈ, ਲਾਲ ਕਿਲ੍ਹਾ ਹੈ, ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਵਾਲੇ ਰੋਡ, ਜਿੱਥੋਂ ਦਿੱਲੀ ਦਾ ਦਿਲ ਹੈ ਜਿਹੜਾ, ਉਹ ਸਾਨੂੰ ਜਾਮ ਕਰਨਾ ਪਊਗਾ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬੁਰਾੜੀ ਆਉਣ ਦੀ ਲੋੜ ਨਹੀਂ। ਇਹ ਮੇਰੀ ਵੀਡੀਓ ਸ਼ੇਅਰ ਕਰੋ, ਸਿੱਧਾ ਦਿੱਲੀ ਵੱਲ ਨੂੰ ਕੂਚ ਕਰੋ। ਜਿਹੜੇ ਯੂਨੀਅਨਾਂ ਦੇ ਸਿਆਣੇ ਬੰਦੇ ਤੁਹਾਡੀ ਅਗਵਾਈ ਕਰਦੇ ਆ, ਉਹਨਾਂ ਦੀ ਮੰਨੋ। ਗਰਮ ਖਿਆਲੀ ਨਾਅਰੇ ਨਹੀਂ ਮਾਰਨੇ, ਗਰਮ ਖਿਆਲੀ ਭਾਸ਼ਣ ਨਹੀਂ ਦੇਣੇ। ਅਸੀਂ ਦਿੱਲੀ ਜਿੱਤਣ ਆਏ ਆ, ਅਸੀਂ ਕਿਸਾਨੀ ਹਾਰਨ ਨਹੀਂ ਆਏ। ਕਿਰਪਾ ਕਰਕੇ ਸਰਕਾਰ ਨੇ ਆਪਦੇ ਘੁਸਪੈਠੀਏ ਵਿੱਚ ਵਾੜ ਦਿੱਤੇ ਨੇ, ਜਿਹੜੇ ਕਿ ਬਹੁਤ ਕੁਝ ਕਰਨਗੇ, ਗੋਲੀਆਂ ਚਲਾਉਣ ਤੱਕ ਨੌਬਤ ਵੀ ਆ ਸਕਦੀ ਹੈ। ਪਰ ਅਸੀਂ ਆਰਾਮ ਨਾਲ ਪਰਮਾਤਮਾ ਦਾ ਨਾਮ ਲੈ ਲਓ, ਬੈਠ ਕੇ ਪਾਠ ਕਰ ਲਓ, ਸਿਮਰਨ ਕਰ ਲਓ, ਪਰ ਅਸੀਂ ਸੰਘਰਸ਼ ਨੂੰ ਡੋਲਣ ਨਹੀਂ ਦੇਣਾ। ਬੁਰਾੜੀ ਨਹੀਂ ਆਉਣਾ, ਸਿੱਧਾ ਦਿੱਲੀ ਵੱਲ ਨੂੰ ਕੂਚ ਕਰੋ। ਇਦੋਂ ਬਾਅਦ ਅਸੀਂ ਅਗਲੀ ਤੁਹਾਨੂੰ ਜੰਤਰ ਮੰਤਰ ਉਹ ਵੀ ਸਾਰੇ ਦਿਖਾਉਣੇ ਆ ਜਾ ਕੇ। ਅਸੀਂ ਤੁਹਾਡੀ ਅਗਵਾਈ ਕਰ ਰਹੇ ਹਾਂ। ਸੀਰੇ ਭੰਬੋਰੇ ਹੋਣੀ, ਅਸੀਂ ਵੀ ਸਿਰ ਤੇ ਕਫਨ ਬੰਨ੍ਹੀ ਫਿਰਦੇ ਹਾਂ ਦਿੱਲੀ ਦੀਆਂ ਸੜਕਾਂ ਤੇ 2-3 ਦਿਨ ਦੇ। ਅਸੀਂ ਤੁਹਾਡੀ ਅਗਵਾਈ ਕਰ ਰਹੇ ਹਾਂ, ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦੇਵਾਂਗੇ ਤਾਂ ਕਿ ਸਾਡੇ ਕਿਸਾਨਾਂ ਨਾਲ ਧੋਖਾ ਨਾ ਕਰ ਸਕੇ ਸਰਕਾਰ, ਤਾਂ ਕਿ ਸਾਡੇ ਕਿਸਾਨ ਕਿਸੇ ਵੀ ਧੋਖਾਧੜੀ ਦਾ ਸ਼ਿਕਾਰ ਨਾ ਹੋ ਸਕਣ, ਤਾਂ ਕਿ ਸਾਡੇ ਕਿਸਾਨਾਂ ਨੂੰ